ਵੱਡੇ ਲੈਵਲ ਤੇ ਦਸਤਾਰ ਦਮਾਲੇ ਗੁਰਬਾਣੀ ਕੰਠ ਮੁਕਾਬਲੇ ਤੇ ਲੰਮੇ ਕੇਸ ਮੁਕਾਬਲੇ ਲੰਬੇ ਦਾੜੇ ਮੁਕਾਬਲੇ ਕਰਵਾਏ ਜਾ ਰਹੇ ਆ ਇਹ ਜਿਹੜੇ ਮੁਕਾਬਲੇ ਨੇ ਦਸਤਾਰ ਏ ਖਾਲਸਾ ਰਾਜਪੁਰਾ ਕਲੱਬ ਜੋ ਕਿ ਮਤਲਬ ਕਿ ਕੈਲੀਫੋਰਨੀਆ ਦੇ ਵਿੱਚ ਵੀ ਹੈ ਤੇ ਰਾਜਪੁਰੇ ਵੀ ਹੈ ਸਾਡਾ ਮੇਨ ਮਕਸਦ ਆ ਵੀ ਇੱਕ ਪੰਜਾਬ ਨੂੰ ਮੁੜ ਪੱਗਾਂ ਵਾਲਾ ਵਧੀਆ ਤਰੀਕੇ ਨਾਲ ਸਿਰਜਿਆ ਜਾਵੇ ਜੇ ਸਾਡੇ ਕੇਸ ਨਹੀਂ ਹੈਗੇ ਸਿਰ ਦੇ ਉੱਤੇ ਦਸਤਾਰ ਨਹੀਂ ਹੈਗੀ ਦਾੜੀ ਨਹੀਂ ਹੈ ਤਾਂ ਅਸੀਂ ਹਰ ਮੜੀ ਜਗ੍ਹਾ ਦੇ ਉੱਤੇ ਬਹਿ ਵੀ ਜਾਵਾਂਗੇ ਪਿੰਡਾਂ ਤੇ ਸ਼ਹਿਰਾਂ ਦੇ ਵੱਖ-ਵੱਖ ਮੁਕਾਬਲੇ ਹੁੰਦੇ ਰਹਿੰਦੇ ਆ ਪਰ ਇਹੋ ਜਿਹਾ ਮੁਕਾਬਲਾ ਹਲੇ ਤੱਕ ਨਹੀਂ ਹੋਇਆ ਇਸ ਤਰ੍ਹਾਂ ਦੇ ਉਪਾਲਿਆਂ ਨਾਲ ਕਿੰਨਾ ਕੁ ਫਰਕ ਪੈਂਦਾ ਮੌਜੂਦ ਹਾਂਜੀ ਸਭ ਤੋਂ ਪਹਿਲਾਂ 10ਵੇਂ ਪਾਠਸ਼ਾਲਾ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਮਾਰਚ ਦੇ ਮਹੀਨੇ 31 ਮਾਰਚ ਨੂੰ ਬਹੁਤ ਹੀ ਵੱਡੇ ਲੈਵਲ ਤੇ ਦਸਤਾਰ ਦਮਾਲੇ ਗੁਰਬਾਣੀ ਕੰਠ ਮੁਕਾਬਲੇ ਤੇ ਲੰਮੇ ਕੇਸ ਮੁਕਾਬਲੇ ਲੰਬੇ ਦਾੜੇ ਮੁਕਾਬਲੇ ਕਰਵਾਏ ਜਾ ਰਹੇ ਆ ਖਾਲਸੇ ਦੇ ਜਨਮ ਦਿਹਾੜੇ ਨੂੰ ਸਮਰਪਤ ਇਹ ਅਸੀਂ ਦਸਤਾਰ ਮੁਕਾਬਲੇ ਗੁਰਬਾਣੀ ਕੰਠ ਮੁਕਾਬਲੇ ਕਰਵਾਉਣ ਜਾ ਰਹੇ ਆ ਇਹ ਜਿਹੜੇ ਮੁਕਾਬਲੇ ਨੇ ਦਸਤਾਰ ਇਹ ਖਾਲਸਾ ਰਾਜਪੁਰਾ ਕਲੱਬ ਜੋ ਕਿ ਮਤਲਬ ਕਿ ਕੈਲੀਫੋਰਨੀਆ ਦੇ ਵਿੱਚ ਵੀ ਅਤੇ ਰਾਜਪੁਰੇ ਵੀ ਹੈ ਤੇ ਇਹਦੇ ਜਿਹੜੇ ਮੇਨ ਨੇ ਵੀਰ ਲਖਵਿੰਦਰ ਸਿੰਘ ਯੂ ਐਸ ਏ ਦੇ ਵਿੱਚ ਹੈ ਉਹਨਾਂ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਵੀ ਜਿਹੜੇ ਮਤਲਬ ਕਿ ਬਹੁਤ ਹੀ ਵੱਡੇ ਲੈਵਲ ਦੇ ਉੱਤੇ ਇਹ ਦਸਤਾਰ ਮੁਕਾਬਲੇ ਹੋਣੇ ਆ ਜਿਦੇ ਵਿੱਚ ਕੀ 31000 ਰੁਪਏ ਦਾ ਇਨਾਮ ਰੱਖਿਆ ਜਾਊਗਾ ਤੇ ਸਾਡਾ ਮੇਨ ਮਕਸਦ ਹੈ ਵੀ ਜਿਹੜਾ ਇੱਕ ਜਿਵੇਂ ਆਪਾਂ ਕਹਿੰਨੇ ਹੁੰਨੇ ਹਮੇ ਆ ਵੀ ਸਾਬਤ ਸੂਰਤ ਦਸਤਾਰ ਸਿਰਾ ਵੀ ਜਿਹੜਾ ਇਹਦਾ ਮੇਨ ਮੋਡ ਹੈ ਉਹ ਜਿਹੜੇ ਸਾਡੇ ਪੁਰਾਣੇ ਸਮੇਂ ਤੋਂ ਦਸਤਾਰ ਕੋਚ ਕੰਮ ਕਰ ਰਹੇ ਨੇ ਵੀ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਦਸਤਾਰ ਕੈਂਪ ਲਗਾਏ ਨੇ ਜਾਂ ਦਸਤਾਰ ਦੇ ਖੇਤਰ ਦੇ ਵਿੱਚ ਕੰਮ ਕੀਤਾ ਜਾਂ ਸਿੱਖੀ ਦੇ ਪ੍ਰਤੀ ਚੜ੍ਹਦੀ ਕਲਾ ਦੇ ਲਈ ਜਿਨ੍ਹਾਂ ਨੇ ਵੀ ਕਾਰਜ ਕੀਤੇ ਆ ਅਸੀਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਉਹਨਾਂ ਨੇ ਜੋ ਸੇਵਾ ਕੀਤੀ ਹੈ ਉਹਨੂੰ ਸਮਰਪਿਤ ਅਸੀਂ ਉੱਥੇ ਉਹਨਾਂ ਦਾ ਸਨਮਾਨਿਤ ਕੀਤਾ ਜਾਣਾ ਤੇ ਬਹੁਤ ਹੀ ਵੱਡੇ ਲੈਵਲ ਦੇ ਉੱਤੇ ਇਨਾਮ ਵੀ ਰੱਖੇ ਗਏ ਹੈਗੇ ਸਾਡਾ ਮੇਨ ਮਕਸਦ ਆ ਵੀ ਇੱਕ ਪੰਜਾਬ ਨੂੰ ਮੁੜ ਪੱਗਾਂ ਵਾਲਾ ਵਧੀਆ ਤਰੀਕੇ ਨਾਲ ਸਿਰਜਿਆ ਜਾਵੇ ਜਿਸ ਦੇ ਵਿੱਚ ਕਿ ਵਿਸ਼ੇਸ਼ ਤੌਰ ਤੇ ਵੀਰ ਗੁਰਿੰਦਰ ਸਿੰਘ ਕਿੰਗ ਜੋ ਕਿ ਸਰਦਾਰੇ ਪਟਿਆਲਾ ਸ਼ਾਹੀ ਇਹ ਇਹਨਾਂ ਦੇ ਵੀ ਮਤਲਬ ਕਿ ਇਸ ਦੇ ਵਿੱਚ ਪੂਰੀ ਵੱਡੀ ਅਹਿਮ ਭੂਮਿਕਾ ਕੀ ਤੇ ਵੀਰ ਪਰਵਿੰਦਰ ਸਿੰਘ ਜੋ ਕਿ ਇਸ ਸੰਸਥਾ ਦੇ ਓਨਰ ਨੇ ਤੇ ਵੀਰ ਲਖਵਿੰਦਰ ਸਿੰਘ ਇਹਦੇ ਨਾਲ ਨੇ ਇਹ ਠੀਕ ਹੈ ਜੀ ਇਹ ਸਾਡਾ ਮੇਨ ਮਕਸਦ ਹੈ ਵੀ ਇੱਕ ਪੰਜਾਬ ਨੂੰ ਸੋਹਣਾ ਪੱਗਾਂ ਵਾਲਾ ਪੰਜਾਬ ਸਿਰਜਿਆ ਜਾਵੇ ਤੇ ਜਿਹੜੀ ਸਾਡੀ ਨੌਂ ਜਨ ਪੀੜ੍ਹੀ ਹੈ ਜਬ ਬੱਚੇ ਆ ਜਿਹੜਾ ਸਾਡਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਖੀ ਦਾ ਬੂਟਾ ਲਾਇਆ ਇਹਨੂੰ ਹੋਰ ਆਪਾਂ ਪਰਫੁੱਲਟ ਕਰੀਏ ਤੇ ਗੁਰਗੋਬਿੰਦ ਸਿੰਘ ਜੀ ਪਾਸ਼ਾ ਨੇ ਜਿਹੜਾ ਖਾਲਸਾ ਪੰਥ ਸਾਜਿਆਗਾ ਠੀਕ ਹੈ ਉਸ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਨੂੰ ਅਸੀਂ ਇਹ ਕੈਂਪ ਵਗੈਰਾ ਰੱਖੇਗੇ 31 ਮਾਰਚ ਨੂੰ ਰਾਜਪੁਰਾ ਵਿਖੇ ਹੋ ਰਿਹਾ ਜੀ 10 ਦਾ ਨਾਮ ਗੁਰਿੰਦਰ ਸਿੰਘ ਕਿੰਗ ਹੈ ਜੀ ਰੈਸ਼ਨਲ ਦਸਤਾਰ ਕੋਚ ਜੋ ਕਿ ਅਸੀਂ ਸਾਰੇ ਜਿੰਨੇ ਵੀ ਪੰਜਾਬ ਤੇ ਹਰਿਆਣੇ ਦੇ ਦਸਤਾਰ ਕੋਚਾਂ ਰਲ ਮਿਲ ਕੇ ਸਲਾਹ ਕੀਤੀ ਲਖਵਿੰਦਰ ਵੀਰੇ ਨਾਲ ਵੀ ਅਸੀਂ ਇੱਕ ਦਸਤਾਰ ਮੁਕਾਬਲਾ ਇਹੋ ਜਿਹਾ ਕਰਾਉਣਾ ਹੈ ਜਿਹੜੇ ਸਾਡੇ ਬੱਚੇ ਐ ਟੁੱਟਦੇ ਜਾ ਰਹੇ ਉਹਨਾਂ ਨੂੰ ਕਿੱਦਾਂ ਨਾ ਕਿੱਦਾਂ ਅਸੀਂ ਜੋੜੀਏ ਦੁਬਾਰਾ ਸਹੀ ਰਾਹ ਤੇ ਲੱਗੇ ਆਈਏ ਇਹਨਾਂ ਪ੍ਰੋਗਰਾਮ ਬੱਚੇ ਪ੍ਰੋਗਰਾਮ ਤਾਂ ਜੀ ਇਸ 2012 ਤੋਂ ਸ਼ੁਰੂ ਕੀਤੇ ਆ ਪਰ ਜਿਹੜਾ ਇਹ ਲੈਵਲ ਦਾ ਪ੍ਰੋਗਰਾਮ ਹੈ ਇਹ ਸਾਡਾ ਸਭ ਤੋਂ ਵੱਡਾ ਤੇ ਪਹਿਲਾ ਮੁਕਾਬਲਾ ਛੋਟੇ ਛੋਟੇ ਜਿਹੜੇ ਪਿੰਡਾਂ ਤੇ ਸ਼ਹਿਰਾਂ ਦੇ ਵੱਖ-ਵੱਖ ਮੁਕਾਬਲੇ ਹੁੰਦੇ ਰਹਿੰਦੇ ਆ ਪਰ ਇਹੋ ਜਿਹਾ ਮੁਕਾਬਲਾ ਹਲੇ ਤੱਕ ਨਹੀਂ ਹੋਇਆ। ਨਾਮ ਕਿੰਨੇ ਕਿੰਨੇ ਕਿਹੜੀ ਕਿਹੜੀ ਨੇ? 31000 ਤੋਂ ਸ਼ੁਰੂ ਆ ਜੀ ਤਿੰਨ ਗਰੁੱਪ ਨੇ ਜੀ। ਦਮਾਲੇ ਦਾ ਵੀ ਹੈਗਾ ਦਸਤਾਰ ਦਾ ਵੀ ਹੈਗਾ। ਜਿਹੜੇ ਛੋਟੇ ਬੱਚੇ ਆਂਦੇ ਲੰਬੇ ਕੇਸ ਹੁੰਦੇ ਆ ਸਾਡੀ ਭੈਣਾਂ ਦੇ ਲੰਬੇ ਕੇਸ ਐ ਤੇ ਜਿਹੜੇ ਵੀਰ ਨੇ ਲੰਬੇ ਦਾੜੇ ਪ੍ਰਕਾਸ਼ ਕੀਤੇ ਆ ਉਹਨਾਂ ਨੂੰ ਵੀ ਨਾਮ ਦਿੱਤਾ ਜਾਵੇ। ਇਸ ਤਰ੍ਹਾਂ ਦੇ ਉਪਾਦਿਆਂ ਨਾਲ ਕਿੰਨਾ ਕ ਫਰਕ ਪੈਂਦਾ ਮੌਜੂਦ। ਦੇਖੋ ਜੀ ਜੇ ਸਾਡੇ ਕੇਸ ਨਹੀਂ ਹੈਗੇ ਸਿਰ ਦੇ ਉੱਤੇ ਦਸਤਾਰ ਨਹੀਂ ਹੈਗੀ ਦਾੜੀ ਨਹੀਂ ਹੈ ਤਾਂ ਅਸੀਂ ਹਰ ਮੜੀ ਜਗ੍ਹਾ ਦੇ ਉੱਤੇ ਬਹਿ ਵੀ ਜਾਵਾਂਗੇ। ਔਰ ਜੇ ਸਾਡੇ ਸਭ ਤੋਂ ਸੂਰਤ ਕਿਸ ਵੀ ਰੱਖਿਆ ਨਾ ਪ੍ਰਕਾਸ਼ ਕੀਤੇ ਹੋਏ ਦਾੜੇ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਸਾਨੂੰ ਸ਼ਰਮ ਆਉਂਦੀ ਹੈ ਮਾੜੀ ਥਾਂ ਦੇ ਉੱਤੇ ਬਹਿਣ ਦੀ ਇਸ ਕਰਕੇ ਅਸੀਂ ਚਾਹੁੰਦੇ ਹਾਂ ਜਿਹੜਾ ਸਾਡਾ ਪੰਜਾਬ ਸੀ ਸੰਨ 80 ਦੇ ਦਹਾਕੇ ਦੇ ਵਿੱਚ ਹਰ ਸਿਰ ਦੇ ਉੱਤੇ ਇੱਕ ਪੱਗ ਹੁੰਦੀ ਸੀ ਤਾਂ ਅਸੀਂ ਚਾਹੁੰਦੇ ਹਾਂ ਪੰਜਾਬ ਦੇ ਹਰ ਇੱਕ ਸਿਰ ਦੇ ਉੱਤੇ ਜਿਹਦੇ ਨਾਂ ਦੇ ਵਿੱਚ ਸਿੰਘ ਲੱਗਦਾ ਤਾਂ ਉਹਦੇ ਕੇਸ ਹੁਣ ਦਾੜੀ ਹੋਵੇ ਨਾਲ ਇੱਕ ਪੱਗਾਂ ਵਾਲਾ ਪੰਜਾਬ ਦੁਬਾਰੇ ਮੁੜੇ ਹੋਵੇ ਸਾਡੇ ਜਿਹੜੇ ਹਿੰਦੂ ਭਰਾਣੇ ਉਹ ਬੱਚੇ ਵੀ ਦੁਬਾਰੇ ਪੱਗਾਂ ਬੰਨਣਾ ਸ਼ੁਰੂ ਕਰ ਗਏ ਜਦੋਂ ਦੇ ਸਾਡੇ ਕੈਂਪ ਚੱਲ ਰਹੇ 2012 ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦਾ ਦੇਖੋ ਜੀ 7 ਸਾਲ ਤੋਂ ਬੱਚੇ ਦਾ ਲੈ ਕੇ 15 ਸਾਲ ਤੱਕ ਇੱਕ علیحدਾ ਗਰੁੱਪ ਹੈ ਜੀ 15 ਤੋਂ ਬਾਅਦ ਓਪਨ ਗਰੁੱਪ ਹੈ ਜੀ ਜਿਹੜੇ 25 ਸਾਲ ਤੱਕ ਆਉਂਦੇ ਆ। ਕਿਹੜੀ ਕਿਹੜੀ ਜਗ੍ਹਾ ਦੁਆਰਾ ਇਹ 31 ਤਰੀਕ ਹੈ 31 ਮਾਰਚ ਰਾਜਪੁਰੇ ਸ਼ਹਿਰ ਵਿੱਚ ਹੋਊਗਾ ਜੀ ਜਿਹਦੇ ਵਿੱਚ ਨਵੇਂ ਬੱਚਿਆਂ ਨੇ ਤਾਂ ਪਾਰਟਿਸਿਪੇਟ ਕਰਨਾ ਹੈ ਨਾਲ ਹੀ ਜਿਹੜੇ ਕਹਿੰਦੇ ਨੇ ਪੰਜਾਬੀ ਸਿੰਗਰਾਂ ਦੇ ਕਰਕੇ ਪੱਗਾਂ ਦੁਆਰੇ ਦੇਖਣ ਨੂੰ ਮਿਲ ਰਹੀਆਂ ਉਹ ਇੱਕ ਮਿੱਥ ਹੈ ਇੱਕ ਝੂਠ ਹੈ ਇਹ ਜਿਹੜੇ ਤੁਸੀਂ ਦੇਖ ਰਹੇ ਜਿੰਨੇ ਪਿੱਛੇ ਖੜੇ ਆ ਤੇ ਜਿਹੜੇ ਫੋਟੋਆਂ ਦੇ ਵਿੱਚ ਨੇ ਜਿਹੜੇ ਫੋਟੋਆਂ ਤੋਂ ਨਹੀਂ ਵੀ ਹੈਗੇ ਉਹਨਾਂ ਨੇ ਗਰਾਊਂਡ ਲੈਵਲ ਦੇ ਉੱਤੇ ਪੱਗਾਂ ਦੇ ਕੈਂਪ ਲਾਏ 2000 ਕਿਸੇ ਨੇ 5 ਤੋਂ ਸ਼ੁਰੂ ਕੀਤੇ ਕਿਸੇ ਨੇ 12 ਸ਼ੁਰੂ ਕੀਤੇ ਉਹਨਾਂ ਦੀ ਮਿਹਨਤ ਸਦਕਾ ਬੱਚਿਆਂ ਨੂੰ ਸ਼ੌਂਕ ਪੈਦਾ ਹੋਇਆ ਦੇਖੋ ਵੱਖ-ਵੱਖ ਤਰ੍ਹਾਂ ਦੇ ਸਟਾਈਲ ਦੀ ਅਸੀਂ ਪੱਗਾਂ ਬੰਨ੍ਹਦੇ ਆ ਪਰ ਜਿਹੜੀ ਦਸਤਾਰ ਹੈ ਸਿਰ ਦੇ ਉੱਤੇ ਮੇਨ ਮੋਟਿਵ ਹੈ ਸਾਡ ਨੂੰ ਦਸਤਾਰ ਸਜਾਉਣ ਦਾ ਤਾਂ ਉਹ ਜਿਹੜੇ ਵੀਰੇ ਸੀ ਚਿਹਰੇ ਲੁੱਕ ਗਏ ਅਸੀਂ ਉਹ ਚਿਹਰੇ ਨੂੰ ਅੱਗੇ ਲੈ ਕੇ ਆ ਰਹੇ ਦੁਨੀਆ ਸਾਹਮਣੇ ਵੀ ਇਹਨਾਂ ਲੋਕਾਂ ਨੂੰ ਦੇਖ ਕੇ ਸਾਡੇ ਰੋਲ ਮਾਡਲ ਇਹ ਕਾਰਨ ਮੰਨਦੇ ਹੋ ਜੇ ਨੌਜਵਾਨ ਪੁੱਤੀ ਆ ਪੱਗਾਂ ਤੋਂ ਦੂਰ ਚਲੀ ਜਾਂਦੇ ਦੇਖੋ ਜੀ ਕੋਈ ਵੀ ਚੀਜ਼ ਹੈ ਫੈਸ਼ਨ ਹੈ ਜੇ ਕੋਈ ਕਿਸੇ ਨੂੰ ਰੋਲ ਮਾਡਲ ਤੁਹਾਡੇ ਕੋਲ ਐਗਜ਼ਾਮਪਲ ਸਾਹਮਣੇ ਲਾਈਵ ਸੈੱਟ ਹੋਊਗੀ ਜੇ ਉਹ ਵਧੀਆ ਡਰੈਸ ਅਪ ਦੇ ਨਾਲ ਵਧੀਆ ਦਾੜੀ ਪ੍ਰਕਾਸ਼ ਦੇ ਨਾਲ ਸੋਹਣੀ ਸਜਾ ਕੇ ਦਸਤਾਰ ਜਾਂਦਾ ਜੇ ਉਹਨੂੰ ਦੁਨੀਆ ਦੇਖ ਕੇ ਉਹਦੇ ਅਪਰੋਚ ਕਰ ਰਹੀ ਹੈ ਵੀ ਜੇ ਸਰਦਾਰ ਹੋਵੇ ਤਾਂ ਇਹੋ ਜਿਹਾ ਸਰਦਾਰ ਹੋਵੇ ਜੇ ਇਦਾਂ ਦੇ ਸਾਡੇ ਕੋਲ ਰੋਲ ਮਾਡਲ ਹੋਣਗੇ ਚੰਗੇ ਜਿੰਨਾ ਅੰਮ੍ਰਿਤਧਾਰੀ ਵੀ ਹੋਣਗੇ ਗੁਰਸਿੱਖੀ ਵੀ ਹੋਊਗੀ ਬਾਣੀ ਦੇ ਨਾਲ ਵੀ ਜੁੜੇ ਹੋਣਗੇ ਬਾਣੇ ਨਾਲ ਵੀ ਜੁੜੇ ਹੋਣਗੇ ਇਦਾਂ ਜੇ ਇਹ ਰੋਲ ਮਾਡਲ ਸਾਡੇ ਪੰਜਾਬ ਛੋਣਗੇ ਬੱਚੇ ਆਨੇ ਡੈਫੀਨਿਟਲੀ ਵਾਪਸ ਮੁੜ ਪੱਗਾਂ ਵਾਲੇ ਪੰਜਾਬ ਛੋਣਨਗੇ ਇੱਕ ਐਂ ਜੀ ਇਹ ਮਤਲਬ ਕਿ ਜਿਹੜੀ ਸ਼ੁਰੂਆਤ ਹੈਗੀ ਇਹ ਬਠਿੰਡੇ ਤੋਂ ਸ਼ੁਰੂਆਤ ਕੀਤੀ ਗਈ ਹੈ ਇਹ ਜਿਹੜੇ 31 ਮਾਰਚ ਨੂੰ ਦਸਤਾਰ ਮੁਕਾਬਲੇ ਹੋਣੇ ਆ ਇਹ ਰਾਜਪੁਰੇ ਹੋਣੇ ਆ ਇਹ ਪੂਰੇ ਜ਼ਿਲ੍ਹੇ ਦੇ ਵਿੱਚ ਹਰੇਕ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪ੍ਰੈਸ ਕਾਨਫਰੈਂਸ ਵਗੈਰਾ ਕੀਤੀ ਜਾਊਗੀ ਜਿਹੜੇ ਮਤਲਬ ਕਿ ਇਸ ਤੋਂ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ ਉਹ ਇਹ ਸੀ ਵੀ ਅਸੀਂ ਮਤਲਬ ਕਿ ਜਨਵਰੀ ਦੇ ਪਹਿਲੇ ਹਫ਼ਤੇ ਅਸੀਂ ਮਤਲਬ ਕਿ ਪੋਸਟਰ ਰੀਲੀਜ਼ ਕਰ ਦਾਂਗੇ ਕਮਿੰਗ ਸੂਨ ਦਾ ਪਰ ਇਹ ਅਸੀਂ 31 ਤਰੀਕ ਅਨਾਉਂਸ ਕਰ ਦਿੱਤੀ ਹੈਗੀ ਤੇ ਹਰੇਕ ਜ਼ਿਲ੍ਹੇ ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਜਿਹੜੀ ਸ਼ੁਰੂਆਤ ਕੀਤੀ ਗਈ ਬਠਿੰਡੇ ਦੀ ਪ੍ਰੈਸ ਬਹੁਤ ਵੱਡੀ ਪ੍ਰੈਸ ਹੈਗੀ ਹੱਬ ਹੈ ਇਹ ਤੇ ਇਸ ਕਰਕੇ ਅਸੀਂ ਬਠਿੰਡੇ ਤੋਂ ਸ਼ੁਰੂਆਤ ਕੀਤੀ ਹੈ ਜਿਹੜੇ ਦਸਤਾਰ ਮੁਕਾਬਲੇ ਗੁਰਬਾਣੀ ਗੰਠ ਮੁਕਾਬਲੇ ਦਮਾਲਾ ਮੁਕਾਬਲੇ ਪਹਿਲਾਂ ਬਹੁਤ ਸੰਸਥਾਵਾਂ ਕਰਾਉਂਦੀਆਂ ਆ ਰਹੀਆਂ ਪਰ ਇਹ ਨਵੇਕਰਾ ਉਪਰਾਲਾ ਸਾਰੀਆਂ ਸੰਸਥਾਵਾਂ ਜਿੰਨੀਆਂ ਵੀ ਮਤਲਬ ਕਿ ਦਸਤਾਰ ਮੁਕਾਬਲੇ ਕਰਾਉਂਦੀਆਂ ਨੇ ਜਾਂ ਗੁਰਬਾਣੀ ਗੰਠ ਮੁਕਾਬਲੇ ਕਰਾਉਂਦੇ ਜਾਂ ਸ਼ੀਦੀ ਜੋੜ ਮੇਲਿਆਂ ਦੇ ਉੱਤੇ ਦਸਤਾਰਾਂ ਦੇ ਕੈਂਪ ਲਾਏ ਜਾਂਦੇ ਆ ਜਿੰਨੇ ਵੀ ਸੰਸਥਾਵਾਂ ਨੇ ਸਾਰਿਆਂ ਮਿਲ ਕੇ ਸਾਂਝੇ ਤੌਰ ਦੇ ਉੱਤੇ ਇਹ ਉਪਰਾਲਾ ਕੀਤਾ ਜਾਣਾ ਹਰੇਕ ਸੰਸਥਾ ਇਸ ਪ੍ਰੋਗਰਾਮ ਦੀ ਸਪੋਰਟ ਕਰੂਗੀ ਤੇ ਹਰੇਕ ਜਿਹੜੇ ਚੰਗੇ ਮਤਲਬ ਕਿ ਸਾਡੇ ਢਾਡੀ ਜੱਥੇ ਨੇ ਉਹ ਵੀ ਆਉਣਗੇ ਇੱਕ ਚੰਗੇ ਵਿਦਵਾਨ ਡਾਕਟਰ ਸੁਖਪ੍ਰੀਤ ਸਿੰਘ ਉਹਦੋਂ ਕਿ ਉਹ ਵੀ ਆਉਣਗੇ ਭਾਈ ਲਾਂਡਰ ਵਾਲਾ ਜੱਥਾ ਹੋ ਗਿਆ ਪੰਮਾ ਡੁੰਨੇ ਵਾਲਾ ਜਿਹੜਾ ਇੱਕ ਬਹੁਤ ਵਧੀਆ ਸਿੰਗਰ ਹੈ ਜੋ ਇੱਕ ਪੰਜਾਬ ਦੀ ਨੌਜਵਾਨੀ ਇੱਕ ਚੰਗੀ ਸਿਹ ਦਿੰਦਾ ਇਹ ਜਿਹੇ ਬੰਦੇ ਜਿਹੜੇ ਚੰਗੇ ਚੰਗੇ ਬੰਦੇ ਨੇ ਜਿਨ੍ਹਾਂ ਨੂੰ ਆਪਾਂ ਦੇਖ ਕੇ ਜਾਂ ਸੁਣ ਕੇ ਆਪਾਂ ਇੱਕ ਸਮਾਜ ਦੇ ਵਿੱਚ ਵਧੀਆ ਤਰੀਕੇ ਨਾਲ ਵਿਚਰ ਸਕਦੇ ਆ ਇਹ ਜਿਹੇ ਸ਼ਖਸੀਅਤ ਅਸੀਂ ਇਹਦੇ ਵਿੱਚ ਬੁਲਾਈਆਂ ਨੇ ਪਾਰਟਿਸਿਪੇਟ ਕਰਨ ਵਾਲਾ ਪੰਜਾਬ ਤੋਂ ਆ ਸਕਦਾ ਹੈ ਕਿ ਸਾਰੇ ਪੂਰੇ ਵਰਲਡ ਤੋਂ ਜਿੱਥੋਂ ਮੈਂ ਮਤਲਬ ਜਿੱਥੋਂ ਮਰਜ਼ੀ ਆ ਸਕਦਾ ਵੀ ਕੋਈ ਇਹਦੇ 'ਚ ਬੰਦਿਸ਼ ਨਹੀਂ ਹੈਗੀ ਵੀ ਇੱਥੋਂ ਆ ਸਕਦਾ ਜੇ ਉੱਥੋਂ ਆਦਾ ਅਸੀਂ ਬਕਾਇਦਾ ਤੌਰ ਤੇ ਹਰਿਆਣੇ ਦੇ ਵਿੱਚ ਵੀ ਰਾਜਸਥਾਨ ਦੇ ਵਿੱਚ ਵੀ ਇਹਦੀ ਪ੍ਰੋਮੋਸ਼ਨ ਕਰਾਂਗੇ ਜੀ ਸਾਨੂੰ ਇਹ ਹੈਗੀ ਆ ਵੀ ਘੱਟੋ ਘੱਟ ਹਜ਼ਾਰ ਦੇ ਪਲੱਸ ਤਾਂ ਬੱਚਾ ਹੀ ਆਊਗਾ ਜੀ ਤੇ ਬਾਕੀ ਜਿਹੜੀ ਹੋਰ ਵੀ ਆ ਬਹੁਤ ਸਾਰੇ ਮਤਲਬ ਕਿ ਮਹਾਨ ਸ਼ਖਸੀਅਤਾਂ ਆਉਣਗੀਆਂ ਜੀ ਕੋਈ ਫੀਸ ਨਹੀਂ ਅਸੀਂ ਫ੍ਰੀ ਆਫ ਕਾਸਟ ਹੈਗਾ ਇਹ ਜੋ ਮਤਲਬ ਕਿ ਖਰਚਾ ਇਹ ਸਾਰੇ ਰਲ ਮਿਲ ਕੇ ਕੀਤਾ ਜਾਣਾਗਾ ਕੋਈ ਫੀਸ ਨਹੀਂ ਰੱਖੀ ਅਸੀਂ ਇਹੀ ਕ ਅਪੀਲ ਕਰਦੇ ਆਂ ਨਸ਼ਿਆਂ ਨੂੰ ਛੱਡੋ ਗਤਕਾ ਸਿੱਖੋ ਦਸਤਾਰ ਸਜਾਓ ਬਾਣੀ ਦੇ ਬਾਣੇ ਨਾਲ ਜੁੜੋ ਤੇ ਮੁੜ ਅਸੀਂ ਰਲ ਮਿਲ ਦੁਬਾਰੇ ਪੰਜਾਬ ਦੀ ਸਜਣਾ ਕਰੀਏ ਤਾਂ ਕਿ ਜਿਹੜਾ ਨਸ਼ਿਆਂ ਚ ਲੋਕੀ ਕਹਿੰਦੇ ਨਾ ਪੰਜਾਬ ਜਿਵੇਂ ਫਿਲਮਾਂ ਬਣੀਆਂ ਉਹਨਾਂ ਨੂੰ ਮੂਹ ਦੇ ਚਪੇੜ ਵੱਜੇ ਪਤਾ ਲੱਗੇ ਵੀ ਸਾਡੇ ਹਲੇ ਵੀ ਸੂਰਮਿਆਂ ਦਾ ਜਿਹੜਾ ਬਲੱਡ ਹੈ ਉਹ ਅੱਜ ਵੀ ਕਿਤੇ ਨਾ ਕਿਤੇ ਸਾਡੇ ਅੰਦਰ ਹੈ ਵਾਲੇ ਮਾਰਦਾ ਸਾਡੇ ਜਿਹੜੇ ਅੰਦਰ ਹਰ ਇੱਕ ਵੀਰ ਦੇ ਆ ਜਿਹੜੇ ਵੀ ਵੀਰ ਦੇਖ ਰਹੇ ਆਂ ਸਾਨੂੰ ਸੋਹਣੀ ਦਸਤਾਰ ਸਜਾਓ ਆਓ ਮੁੜ ਅਸੀਂ ਪੱਗਾਂ ਵਾਲਾ ਪੰਜਾਬ ਬਣਾਈਏ